ਦੇ ਵਿੱਚੋਂ ਇੱਕ ਔਰਤ ਬੱਚਿਆਂ ਦੀ ਚੋਰੀ ਕਰਦੀ ਸੀ। ਹਸਪੀਟਲ ਦਾ ਸਟਾਫ ਬਣ ਕੇ ਉਹ ਇਸ ਕਾਰਨਾਮੇ ਨੂੰ ਅੰਜਾਮ ਦਿੰਦੀ ਸੀ। ਸ਼ੱਕ ਹੋਣ ਤੇ ਲੋਕਾਂ ਨੇ ਉਸ ਦੀ ਕੰਪਲੇਂਟ ਜਿਹੜੀ ਹੈ, ਹਸਪੀਟਲ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਕਾਬੂ ਕਰ ਦਿੱਤਾ ਗਿਆ ਹੈ ਪੁਲਿਸ ਦੇ ਹਵਾਲੇ ਅਤੇ ਦੱਸਦੇ ਕਿ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਐਕਚੁਅਲੀ ਅੱਜ ਮੈਂ ਔਨ ਕਾਲ ਸੀਗੀ, ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਇੱਕ ਕੋਈ ਅਨਨੋਨ ਮਹਿਲਾ ਹੈ, ਅਗਿਆਤ, ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ, ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰ ਹਾਂ ਤੇ ਮੈਂ ਐਮਰਜੈਂਸੀ ਵਾਰਡ 'ਚ ਲੱਗੀ ਹੋਈ ਹਾਂ। ਪਰ ਸਾਡੇ ਸਟਾਫ ਨੇ ਉਹਨੂੰ ਪਹਿਚਾਨ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ, ਇਹ ਐਮਰਜੈਂਸੀ 'ਚ ਕੰਮ ਨਹੀਂ ਕਰਦੀ ਹੈ, ਇਹ ਤੇ ਕੋਈ ਅਗਿਆਤ ਮਹਿਲਾ ਹੈ। ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ, ਚੱਕ ਕੇ ਗੋਦੀ 'ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ, ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ। ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ, ਲੇਡੀਜ਼ ਨੇ, ਜੋ ਲੇਡੀਜ਼ ਸਟਾਫ ਸੀਗੀ ਸਾਰੀ। ਤੇ ਫਿਰ ਮੈਂ ਐਸਐਮਓ ਸਾਹਿਬ ਨੂੰ ਇਨਫੋਰਮ ਕਰਤਾ, ਨਾਲ ਦੇ ਨਾਲ ਸਰ ਆ ਗਏ, ਸਰ ਨੇ ਪੁਲਿਸ ਨੂੰ ਇਨਫੋਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ।
ਤੇਰਾ
ਮੇਰਾ ਨਾਮ ਰੋਹਿਤ ਹੈ ਸਰ।
ਕੀ ਵਾਕਿਆ ਹੋਇਆ ਸੀਗਾ?
ਸਰ, ਇਹ ਗੱਲ ਇਦਾਂ ਦੀ ਸੀ ਕਿ ਅਣਪਛਾਤੀ ਔਰਤ ਆਈ ਜੀ ਔਰ ਇੱਕ ਦੇ ਬਾਅਦ ਇੱਕ ਦੇ ਬੈੱਡ ਤੇ ਜਾ ਕੇ ਜੀ ਬੱਚਿਆਂ ਦਾ ਜੀ ਕਿਸੇ ਨੂੰ ਪਾਣੀ ਪਿਆਉਂਦੀ ਸੀ, ਕਿਸੇ ਨੂੰ ਕੁਝ ਕਰਦੀ ਸੀ। ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ, ਮੈਨੂੰ ਕਹਿੰਦੀ ਤੁਹਾਡੇ ਬੇਟਾ ਹੋਇਆ ਕਿ ਬੇਟੀ ਜੀ? ਮੈਂ ਕਿਹਾ ਜੀ ਮੇਰੇ ਬੇਟਾ ਹੋਇਆ ਜੀ। ਉਹ ਮੇਰੀ ਵਾਈਫ ਨੂੰ ਕਹਿੰਦੀ ਜੀ ਬੇਟਾ ਮੈਨੂੰ ਦੇ ਦਿਓ ਜੀ, ਕੈਬਨ ਚ ਮੰਗਾਇਆ ਜੀ ਅੰਦਰ। ਫਿਰ ਅਸੀਂ ਬੇਟਾ ਦੇਤਾ ਜੀ ਉਹਨਾਂ ਨੂੰ ਜੀ। ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ। ਕਹਿੰਦੇ ਅਸੀਂ ਪਹਿਲਾਂ ਹੋਰ ਬੈੱਡ ਤੇ ਜਾਇਆ ਜੀ, ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈ ਜੀ ਇੱਕ ਵਾਰ, ਫਿਰ ਕਰਾਂਗੇ ਜੀ ਅਸੀਂ, ਫਿਰ ਅੱਗੇ ਕੈਬਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਜੀ। ਫਿਰ ਸਾਨੂੰ ਕਹਿੰਦੀ ਜੀ ਮੇਰੇ ਨਾਲ, ਮੈਂ ਕਿਹਾ ਜੀ ਤੁਹਾਡੀ ਡਿਊਟੀ ਕਿੱਥੇ ਜੀ?
ਉਸ ਨੇ ਫਿਰ ਜਦੋਂ ਸਵਾਲ ਕੀਤਾ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੀ। ਫਿਰ ਉੱਥੋਂ ਫੜ ਕੇ ਸਾਡੇ ਕੋਲ ਲੈ ਆਏ ਸੀਗੇ। ਬੱਚੇ ਉਹਨਾਂ ਨੇ ਮੌਕੇ ਤੇ ਸੰਭਾਲ ਲਏ ਸੀਗੇ ਤੇ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀਗਾ।
ਦੇਖੋ ਸਰ, ਮੁਕੱਦਮਾ ਕਿਹੜੀ ਕਿਹੜੀ ਧਾਰਾ ਲੱਗੀ ਹੈ ਤੇ ਕੀ ਇਹਦੇ ਉੱਤੇ ਮੁਕੱਦਮਾ ਦਰਜ ਹੋਇਆ, ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਜੀ। ਮੁਕੱਦਮਾ ਨੰਬਰ 108 25 5 25 ਦਰਜ ਕੀਤਾ ਹੈ ਤੇ 137 2 BNS ਤਹਿਤ ਇਹਦੀ ਅਰੈਸਟ ਪਾ ਲਈ ਅਸੀਂ ਨੇ ਤੇ ਅੱਜ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕਰਾਂਗੇ।
ਤੇ ਇਹਦੇ ਨਾਲ ਕੋਈ ਹੋਰ ਵੀ ਕੋਈ ਅੰਦੋਲਨ ਸੀਗਾ?
ਨਹੀਂ, ਹਜੇ ਕੱਲ ਲੇਟ ਦਰਜ ਕੀਤਾ ਮੁਕੱਦਮਾ ਤੇ ਬਾਕੀ ਫਿਰ ਪੁੱਛਗਿੱਛ ਪੂਰੇ ਪ੍ਰੋਪਰ ਕਰ ਨਹੀਂ ਸਕੇ। ਮੈਡੀਕਲ ਕਰਵਾਇਆ ਕੱਲ੍ਹ ਇਹਦਾ ਡਾਕਟਰ ਪਾਸੋਂ ਵੀ ਕੋਈ ਮੈਂਟਲੀ ਤੌਰ ਤੇ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ, ਤੇ ਇਸ ਕਰਕੇ ਅੱਜ ਰਿਮਾਂਡ ਲੈ ਕੇ ਥੋਰਲੀ ਪੁੱਛਗਿੱਛ ਕਰਾਂਗੇ। ਜੋ ਵੀ ਗੱਲ ਸਾਹਮਣੇ ਆਊਗੀ, ਫਿਰ ਉਦੋਂ ਦੀ ਕਾਰਵਾਈ ਅਮਲ ਚ ਲਿਆਂਦੀ।